ਤੋੜ ਦੇਣੀ।
ਚਲੋ ਕੋਈ ਪੀਰ ਫਕੀਰ ਹੋਵੇ ਵੀ, ਕਿਸੇ ਦਾ ਕੋਈ ਤਿਰਸਕਾਰ ਨਹੀਂ ਹੈਗਾ, ਪਰ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਤਾਂ ਨਹੀਂ ਹੋ ਗਿਆ ਕੋਈ।
ਪਹਿਲਾਂ ਇੱਥੇ ਮੱਥਾ ਟੇਕਦੇ ਸੰਗਤ।
ਕਮੇਟੀ ਇੱਥੇ ਅਰਦਾਸਾਂ ਕਰਾਉਂਦੀ ਆ, ਗੁਰੂ ਗ੍ਰੰਥ ਸਾਹਿਬ ਕਾਹਤੇ ਵੀ ਲੋੜ ਜਾਂ ਤਾਂ ਇੱਥੇ ਰੱਖ ਲਓ ਸਾਰਾ ਕੁਝ, ਗੁਰੂ ਗ੍ਰੰਥ ਸਾਹਿਬ ਅਸੀਂ ਲੈ ਜਾਂਦੇ ਆ।
ਸਹੀ ਗੱਲ ਹੈ।
ਕਮੇਟੀ ਨਾਲ ਇਹ ਗੱਲ ਕਰਦੇ ਆ ਆਪਾਂ ਸਾਰੇ ਸਿੰਘ ਰਲ ਕੇ, ਠੀਕ ਆ, ਵੀ ਜੇ ਤੁਸੀਂ ਇੱਥੇ ਅਰਦਾਸਾਂ ਕਰਾਉਣੀਆਂ ਨਾ ਇਹ ਆਪਣੇ ਮਹਾਂਪੁਰਸ਼ਾਂ ਦੇ ਕੋਲ, ਤੇ ਗੁਰੂ ਗ੍ਰੰਥ ਸਾਹਿਬ ਅਸੀਂ ਨਾਲ ਲੈ ਜਾਂਦੇ ਆ।
ਮਹਾਰਾਜ ਹੀ ਲੈ ਜਾਣੇ।
ਇਹ ਇੱਥੇ ਹੀ ਬਾਬਾ ਜੀ ਦੀ ਲਿਖੀ ਹੋਈ ਗੁਰਬਾਣੀ ਦਾ ਫਿਰ ਕੋਈ kirtan ਕਰੋ ਤੁਸੀਂ, ਜੋ ਵੀ ਕਰਨਾ ਇਹਦਾ ਹੀ ਕਰੋ, ਲਾਵਾਂ ਵੀ ਇੱਥੇ ਹੀ ਪੜ੍ਹਾਇਆ ਕਰੋ, ਮਰੇ ਜੰਮੇ ਦਾ ਭੋਗ ਵੀ ਇੱਥੇ ਮੱਟੀ ਤੇ ਹੀ ਪਾਇਆ ਕਰੋ।
ਸਭ ਕੁਝ ਇੱਥੇ ਕਰਦੇ, ਇੱਦਾਂ ਹੀ ਹੁੰਦਾ। ਪਹਿਲਾਂ ਲੋਕ ਇੱਥੇ ਆਉਂਦੇ, ਮੱਥਾ ਟੇਕਦੇ, ਇੱਥੋਂ ਫਿਰ ਗੁਰਦੁਆਰੇ ਜਾਂਦੇ ਆ।
ਕਿਸੇ ਦਾ ਕੋਈ ਤਿਰਸਕਾਰ ਨਹੀਂ ਹੈਗਾ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਤਿਕਾਰ ਦੇ ਨਾਲ ਕੋਈ ਸਮਝੌਤਾ ਨਹੀਂ ਕਿਸੇ ਦੇ ਨਾਲ ਵੀ। ਕੋਈ ਪੀਰ ਫਕੀਰ ਗੁਰੂ ਤੋਂ ਵੱਡਾ ਨਹੀਂ ਹੈਗਾ। ਜੇ ਇੰਨੇ ਸਿਰ ਲਾ ਕੇ ਇੰਨੀਆਂ ਕੁਰਬਾਨੀਆਂ ਦੇ ਕੇ ਵੀ ਪੰਥ ਨੇ ਇਹੀ ਦੇਖਣਾ ਹੈ ਵੀ ਆਪਾਂ ਇੱਥੇ ਸੁੱਖਣਾ ਵਾ ਸੁੱਖਣੀਆਂ ਆ, ਵੀ ਮਹਾਰਾਜ ਦੀ ਕੋਈ ਲੋੜ ਨਹੀਂ ਹੈਗੀ। ਉਹ ਜਿੱਥੋਂ ਲਿਆਂਦਾ ਅਕਾਲ ਤਖਤ ਤੋਂ, ਉੱਥੇ ਫਿਰ ਜਾ ਕੇ ਮਹਾਰਾਜ ਨੂੰ ਹਾਜ਼ਰ ਕਰਾਓ ਆਪਣੇ ਘਰੇ ਰਾਜੇ ਦੇ। ਇਹ ਚੰਗਾ ਕੰਮ ਆ ਵੀ ਇੱਥੇ ਮਹਾਰਾਜ ਦੇ ਮੂਹਰੇ ਅਰਦਾਸ ਨਹੀਂ ਹੋਊਗੀ, ਸੁੱਖ ਦੁੱਖ ਦੀ ਇੱਥੇ ਹੋਊਗੀ।
ਨਾਲੇ ਮਹਾਰਾਜ ਤੋਂ ਮੂਹਰੇ ਮੂਹਰੇ ਬਿਠਾਏ ਹੋਏ ਆ।
ਹਾਂ, ਸਹੀ ਗੱਲ ਹੈ। ਪਹਿਲਾਂ ਇੱਥੇ ਏਸੀ ਲਾਇਆ ਹੋਇਆ ਇੱਥੇ granthi singh ਵਾਸਤੇ, ਦੋ ਕਮਰੇ ਵਾਸਤੇ ਕੂਲਰ ਨਾ ਕੋਲ ਨਹੀਂ ਹੁੰਦੇ, ਉਹ ਇੱਕ ਦਿੱਤਾ ਮੈਨੂੰ, ਦੋ ਕਮਰੇ ਹੈਗੇ ਤੇ ਇੱਥੇ ਏਸੀ ਲਾਇਆ ਹੋਇਆ ਨਾ, ਸਭ ਕੁਝ ਇੱਥੇ, ਸਭ ਕੁਝ ਹੈ ਇੱਥੇ, ਕੁਰਸੀਆਂ ਲੱਗਦਾ, ਸਾਰੇ ਚੱਲਦਾ।
ਪਹਿਲਾਂ ਤੁਸੀਂ ਇੱਥੇ ਨਮਸਕਾਰ ਕਰੋ ਤੇ ਗਾਂਹ ਫਿਰ ਅੰਦਰ। ਨਹੀਂ, ਇਹ ਤਾਂ ਚਲੋ ਮਹਾਰਾਜ ਅਸੀਂ ਕਹਿੰਦੇ ਕਿ ਵੀ ਏਸੀ ਕੀ ਇਹਦਾ ਸੋਨੇ ਦਾ ਹੋਵੇ ਮਹਿਲ, ਪਰ ਗੱਲ ਤਾਂ ਇਹ ਹੈ ਕਿ ਵੀ ਗੁਰੂ ਘਰ ਤੋਂ ਤਾਂ ਅੱਡ ਹੋਵੇ ਨਾ।
ਗੁਰੂ ਘਰ ਤੋਂ ਅੱਡ ਹੋਵੇ।
ਸਾਡਾ ਤਾਂ ਵੈਰ ਵਿਰੋਧ ਕਿਸੇ ਨਾਲ ਨਹੀਂ ਹੈ, ਪਰ ਗੱਲ ਇਹ ਹੈ ਕਿ ਵੀ ਪਹਿਲਾਂ ਇੱਥੇ, ਅੱਗੇ ਫਿਰ ਮਹਾਰਾਜ ਜੀ ਦੇ ਤੁਸੀਂ ਪ੍ਰਕਾਸ਼ ਕਰਿਆ ਹੋਇਆ, ਫਿਰ ਇਹਨੂੰ ਰੱਖ ਲਓ ਜੀ ਮਹਾਰਾਜ ਜੀ ਨੂੰ ਲੈ ਜਾਂਦੇ ਨਾਲ ਫਿਰ।
ਤੇ ਹਰ ਸੰਡੇ ਇੱਥੇ ਹਵਨ ਹੁੰਦਾ ਹੈ।
ਤੇ ਹਰ ਸੰਡੇ ਗੁਰੂ ਘਰ ਦੇ ਅੰਦਰ ਕਿਹੜਾ ਸਮਾਗਮ ਹੁੰਦਾ?
ਕੋਈ ਇੱਥੇ ਸਮਾਗਮ ਹੁੰਦਾ, ਤੇ ਦੇਗ ਬਣਦੀ, ਮੇਰੇ ਕੋਲ ਦੇਗ ਬਣਾਉਂਦੇ ਇੱਥੇ, ਤੇ ਇੱਥੇ ਦੇਗ ਬਣਾ ਕੇ ਮੈਂ ਇੱਥੇ ਰੱਖਦਾ, ਇੱਥੇ ਕੋਈ ਕਿਰਪਾਨ ਭੋਗ ਨਹੀਂ ਲਾਇਆ ਜਾਂਦਾ ਇੱਥੇ ਬਾਬਾ ਜੀ ਨੂੰ।
ਇਹ ਜਿਹੜੇ ਬਾਬੇ ਦੀ ਮਟੀ ਆ, ਇਹਨਾਂ ਦੀ ਰਹਿਤ ਮਰਿਆਦਾ ਦੀ ਪੁਸਤਕ ਹਾਜ਼ਰ ਕਰੋ ਪਹਿਲਾਂ ਤਾਂ ਇੱਥੇ।
ਹਾਂਜੀ,
ਇਤਿਹਾਸ ਕੀ ਆ ਬਾਬੇ ਦਾ ਪਤਾ ਤੁਹਾਨੂੰ?
ਇਤਿਹਾਸ ਕੀ ਆ ਪਹਿਲਾਂ ਤਾਂ ਇਹ ਲਿਆਓ।
ਇਹਨੂੰ ਪਤਾ ਇਤਿਹਾਸ ਕੀ ਆ?
ਮੈਂ ਤਾਂ ਦੇਖੋ ਮੰਨਦਾ ਨਹੀਂ।
ਉਹ ਲਿਖ ਕੇ ਲਾਇਆ ਜੀ ਕੁਛ।
ਨਹੀਂ ਲਿਖਿਆ ਆ, ਉਹ
ਮੰਨਦੇ ਤਾਂ ਅਸੀਂ ਕਿਸੇ ਨੂੰ ਨਹੀਂ।
ਉਹ ਲਿਖ ਕੇ ਲਾਇਆ।
ਲਿਖਿਆ, ਪੜੋ ਤਾਂ ਕੀ ਚੀਜ਼ ਆ।
ਹਾਂਜੀ ਹਾਂਜੀ।
ਕੋਈ
ਪੜ੍ਹੋ ਤਾਂ ਸਹੀ ਜੀ, ਮਾੜਾ ਜਿਹਾ ਪੜ੍ਹਿਓ।
ਸੰਤ ਫਕੀਰ ਹੋਏ ਆ, ਕੋਈ ਫੌਜੀ।
ਬਾਬਾ ਗੁਰੂ ਨਾਨਕ ਦੇਵ ਜੀ ਦੇ।
ਧੰਨ ਧੰਨ ਬਾਬਾ ਭੂਰੇ ਵਾਲੇ ਜੀ।
ਇਹ ਬਾਬਾ ਜੀ ਬਾਬਾ ਭੋਲੇ ਵਾਲੇ ਦੇ ਨਾਮ ਤੇ ਨਾਮ ਇਹਨਾਂ ਦੇ ਪਾਸ ਗੁਰੂ ਨਾਨਕ ਦੇਵ ਮਹਾਰਾਜ ਗਏ, ਇਹਨਾਂ ਦੇ ਕੋਲ ਰਹੇ, ਬੜੇ ਪ੍ਰੇਮ ਨਾਲ ਖੀਰ ਚੂਰਮਾ ਦੇ ਪ੍ਰਸ਼ਾਦ ਨਾਲ ਸੇਵਾ ਕੀਤੀ, kirtan ਹੋਇਆ, ਇਹਨੂੰ ਵਰ ਦਿੱਤਾ ਤੁਹਾਡੇ ਨਾਲ ਐਤਵਾਰ ਦੇ ਦਿਨ ਖੀਰ ਚੌਲ ਲੱਡੂ ਦੇ ਪ੍ਰਸ਼ਾਦ ਸੇਵਾ ਹੋਊਗੀ, ਚੂਰਮਾ ਪ੍ਰਸ਼ਾਦ। ਗੁਰੂ ਨਾਨਕ ਦੇਵ ਸਾਹਿਬ ਨੂੰ ਹਮੇਸ਼ਾ ਇਸ ਤਰ੍ਹਾਂ ਪਰਮਾਤਮਾ ਦੀ ਬੰਦਗੀ ਕਰਦੇ ਰਹੇ। ਇਹ ਇਤਿਹਾਸ ਇਹਨਾਂ ਨੇ ਜਿਹੜਾ ਲਿਖ ਕੇ ਲਾਇਆ ਵੀ ਚਲੋ ਪਰਮੇਸ਼ਰ ਦੀ ਭਗਤੀ ਕੀਤੀ ਆ, ਬੰਦਗੀ ਕੀਤੀ ਆ, ਜਿਹੜੇ ਸਾਧੂ ਦੀ ਇਹ ਮਟੀ ਬਣੀ ਆ। ਪਰ ਇਹਦਾ ਇਹ ਤਾਂ ਨਹੀਂ ਮਤਲਬ ਹੋ ਗਿਆ ਵੀ ਮਹਾਰਾਜ ਗੁਰੂ ਗ੍ਰੰਥ ਜਿਹੜਾ ਸਿੱਖ ਆ ਉਹਦੀਆਂ ਅਰਦਾਸਾਂ ਇੱਥੇ ਹੋਣ, ਹੁਣ ਮਟੀਆਂ ਦੇ ਮੂਹਰੇ ਸਿੱਖ ਅਰਦਾਸਾਂ ਕਰਨਗੇ।
ਸਹੀ।
ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਤਾਂ ਤਿਰਸਕਾਰ ਆ। ਰਾਜਾ ਦਰਬਾਰ ਦੇ ਵਿੱਚ ਬੈਠਾ ਹੋਵੇ ਤਾਂ ਉਹਦੇ ਸੰਤਰੀ ਮੰਤਰੀ ਦੇ ਪੈਰੀਂ ਹੱਥ ਜਾ ਕੇ ਉਹਦੇ ਕੋਲ ਫਰਿਆਦਾਂ ਥੋੜ੍ਹੋ ਕਰੀਦੀਆਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੇਗ ਤੇਗ ਫਤਿਹ।
ਪੰਥ ਕੀ ਜੀਤ।
ਰਾਜਾ ਦਰਬਾਰ 'ਚ ਬੈਠਾ ਆ, ਉਹਦੇ ਸੰਤਰੀ ਨੂੰ ਗੱਲ ਦੱਸੀ ਜਾ ਸਕਦੀ ਆ ਵੀ ਅਸੀਂ ਇਸ ਕੰਮ ਨੂੰ ਰਾਜੇ ਦੇ ਕੋਲ ਪੇਸ਼ ਹੋਣ ਆਏ ਆ। ਤੇ ਜੇ ਬਾਹਰੋਂ ਬਾਹਰ ਸੰਤਰੀ ਆਪਣੀ ਬਹਿ ਕੇ ਕੁਰਸੀ ਤਖਤ ਵੱਖਰਾ ਲਾ ਕੇ ਪੂਜਾ ਕਰਾਉਣ ਲੱਗ ਪਵੇ ਤਾਂ ਰਾਜੇ ਦਾ ਤਿਰਸਕਾਰ ਆ। ਤੇ ਮੰਤਰੀ ਸੰਤਰੀ ਆਕੀ ਆ ਗੁਰੂ ਤੋਂ, ਤੇ ਜਿਹੜਾ ਗੁਰੂ ਤੋਂ ਆਕੀ ਚੱਲਦਾ ਆ ਉਹ ਝਟਕਾ ਦਿੱਤਾ ਜਾਣਾ ਚਾਹੀਦਾ ਆ। ਇਹ ਪੂਰਾ ਐਨ ਦ੍ਰਿੜ ਨਿਸ਼ਚੇ ਨਾਲ ਇਹ ਗੱਲਬਾਤ ਹੋ ਜਾਣੀ ਚਾਹੀਦੀ ਆ। ਐਂ ਤਾਂ ਇਹ ਤਾਂ ਕੰਮ ਖਰਾਬ ਆ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਫਿਰ ਤਾਂ ਲੋੜ ਨਹੀਂ ਹੈ ਗੁਰੂ ਸਰੂਪ ਦੀ, ਕੋਈ ਲੋੜ ਨਹੀਂ। ਜਾਂ ਕਮੇਟੀ ਨਾਲ ਗੱਲੇ ਹੀ ਇਹ ਕਰੋ, ਮਹਾਰਾਜ ਦਾ ਸਰੂਪ ਅਸੀਂ ਲੈ ਕੇ ਜਾਣਾ, ਤੁਸੀਂ ਇੱਥੇ ਵੱਡਾ ਕਰਾਓ, ਹੋਰ ਏਸੀ ਲਾਓ ਪੰਜ ਸੱਤ, ਹੋਰ ਵੱਡੀ ਕਰਾ ਦਿਓ ਬਾਬੇ ਦੀ ਮੱਟੀ ਆ, ਉਹ ਪਤਾ ਲੱਗੇ ਸਾਰੇ ਸ਼ਹਿਰ ਦੇ ਵਿੱਚ ਮਹਾਰਾਜ ਦਾ ਸਰੂਪ ਲੈ ਜਾਂਦੇ ਆ।
ਹਾਂ, ਜਦੋਂ ਮਹਾਰਾਜ ਹੋਰ ਏਸੀ ਲਾਓ, ਨਾਲੇ ਤਗੜਾ ਕਰੋ। ਉਹ ਜਿੱਥੇ ਮਹਾਰਾਜ ਦੀ ਜਗ੍ਹਾ ਉੱਥੇ ਲੈ ਜਾਓ ਮਹਾਰਾਜ।
ਜਿੱਥੇ ਸਤਿਕਾਰ।